ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਤਿੰਦਰਪਾਲ ਸਿੰਘ, ਵਿੱਚ ਨਾਮ ਮੇਰਾ ਐਸ ਪੀ ਸਿੰਘ ਬੋਲ ਰਿਹਾ ਅਤੇ ਮੈਂ ਹੀ ਗੀਤ ਨੂੰ ਲਿਖਿਆ ਅਤੇ ਮੈਂ ਹੀ ਗੀਤ ਨੂੰ ਗਾਇਆ। ਇੱਕ ਮੇਰੇ ਕੋ ਸਟਾਰ ਨੇ ਪਟਿਆਲੇ ਤੋਂ, ਉਹਨਾਂ ਨੇ ਗਾਇਆ। ਇਹ ਗੀਤ ਲਿਖਣ ਦਾ ਮਕਸਦ ਸਿਰਫ ਇੰਨਾ ਕੁ ਸੀਗਾ ਵੀ ਅਸੀਂ ਮੈਕਸੀਮਮ ਵੋਟਰਸ ਤੱਕ ਪਹੁੰਚ ਕਰੀਏ, ਕਿਉਂਕਿ ਜਿਹੜਾ ਵੋਟ ਆ ਸਭ ਤੋਂ ਬੜਾ ਅਧਿਕਾਰ ਆ ਆਦਮੀ ਕੋਲੇ, ਅਤੇ ਅਸੀਂ ਚਾਹੁੰਦੇ ਸੀ ਵੀ ਇਹ ਗੀਤ ਦੇ ਰਾਹੀਂ ਅਤੇ ਹਰ ਇੱਕ ਵੋਟਰ ਤੱਕ, ਚਾਹੇ ਉਹ ਯੰਗ ਵੋਟਰ ਹੈ, ਚਾਹੇ ਮੇਲ ਹੈ, ਚਾਹੇ ਫੀਮੇਲ ਹੈ, ਚਾਹੇ ਥਰਡ ਜੈਂਡਰ ਹੈ, ਹਰ ਵੋਟਰ ਤੱਕ ਅਸੀਂ ਇਸ ਗੀਤ ਨੂੰ ਪਹੁੰਚਾਉਣਾ ਚਾਹੁੰਦੇ ਸੀ। ਅਤੇ ਸਾਡਾ ਟਾਰਗੇਟ ਸੀਗਾ ਵੀ ਅਸੀਂ ਮੈਕਸੀਮਮ VOTING ਜਿਹੜੀ ਹੈ ਉਹ ਪੂਰੇ ਪੰਜਾਬ ਦੇ ਵਿੱਚ, ਪੂਰੇ ਮਤਲਬ ਪੰਜਾਬ 'ਚ ਅਸੀਂ ਕਰਵਾਈਏ। ਇੱਕ ਵੀ ਵੋਟ, ਸਾਡਾ ਟੀਚਾ ਇਹ ਸੀ ਵੀ ਇੱਕ ਵੀ ਵੋਟ ਅਸੀਂ ਘਰਾਂ ਵਿੱਚ ਛੱਡਣੀ ਨਹੀਂ ਚਾਹੁੰਦੇ ਸੀ। ਇਸ ਕਰਕੇ ਇਹ ਗੀਤ ਨੂੰ ਬਣਾਇਆ ਗਿਆ ਅਤੇ ਜਿਹਦੇ ਵਿੱਚ ਕਾਫੀ ਲੋਕ ਰੰਗ ਪੇਸ਼ ਕੀਤੇ ਗਏ ਨੇ, ਜਿਹਦੇ ਵਿੱਚ ਮੈਡਮ ਸਿਮਰਨ ਨੇ ਐਜ਼ ਆ ਕੋ ਆਰਟਿਸਟ ਮੇਰੇ ਨਾਲ ਕੰਮ ਕੀਤਾ। ਇਹਨਾਂ ਨੇ ਵੀ ਬਹੁਤ ਅੱਛਾ ਮਤਲਬ ਰੋਲ ਨੂੰ ਨਿਭਾਇਆ ਅਤੇ ਲੋਕਾਂ ਵੱਲੋਂ ਕਾਫੀ ਹੁੰਗਾਰਾ ਮਿਲਿਆ ਇਸ ਗੀਤ ਨੂੰ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਮੈਕਸੀਮਮ ਲੋਕਾਂ ਤੱਕ ਪਹੁੰਚੇ, ਤਾਂ ਜੋ ਲੋਕ ਆਪਣੇ ਅਧਿਕਾਰ ਦਾ ਯੂਜ਼ ਕਰ ਸਕਣ, ਮੈਕਸੀਮਮ ਪੋਲ ਕਰਨ ਆਉਣ। ਲੋਕ ਕਈ ਵਾਰੀ ਪੋਲ ਤੋਂ ਪਾਸਾ ਵੱਟ ਜਾਂਦੇ ਆ ਵੀ ਆਪਾਂ ਵੋਟ ਪਾਉਣ ਤੋਂ ਲੈਣਾ ਕੀ ਹੈ, ਪਰ ਸਾਡਾ ਇੱਕੋ ਹੀ ਮੋਟਿਵ ਸੀਗਾ ਵੀ ਅਸੀਂ ਮੈਕਸੀਮਮ ਪੋਲਿੰਗ ਜਿਹੜੀ ਹੈ ਉਹ ਕਰਵਾਈਏ ਅਤੇ ਇਹੀ ਸਾਡਾ ਮੇਨ ਮਕਸਦ ਸੀਗਾ। ਸ਼ਾਇਦ ਸਾਨੂੰ ਇਹ ਪੂਰਾ ਹੁੰਦਾ ਦਿਖ ਰਿਹਾ ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਲੋਕਾਂ ਨੇ ਸਾਡੇ ਗੀਤ ਨੂੰ ਪਸੰਦ ਕੀਤਾ।
ਇਹ ਪਹਿਲਾ ਗਾਣਾ ਹੈ ਜਾਂ ਇਸ ਤੋਂ ਪਹਿਲਾਂ ਵੀ ਕੋਈ ਗਾਣਾ ਆਇਆ ਸੀ ਤੁਹਾਡੇ?
ਇਹ ਮੈਂ ਲਿਖਦਾ ਤਾਂ ਮੈਂ ਲਿਖਤਾਂ ਮੇਰੀਆਂ ਚੱਲਦੀਆਂ ਰਹਿੰਦੀਆਂ ਨੇ, ਆਮ ਨਿਊਜ਼ਪੇਪਰਾਂ 'ਚ ਚੱਲਦੀਆਂ ਰਹਿੰਦੀਆਂ ਨੇ, ਪਰ ਪ੍ਰਸ਼ਾਸਨ ਵੱਲੋਂ ਮੈਨੂੰ ਇੱਕ ਹੁਕਮ ਕੀਤਾ ਗਿਆ ਸੀਗਾ ਵੀ ਇੱਕ ਗੀਤ ਲੋਕਾਂ ਦੇ ਰੂਬਰੂ ਕੀਤਾ ਜਾਵੇ, ਜਿਹਦੇ ਨਾਲ ਲੋਕ ਉਹਨੂੰ ਦੇਖਣ ਵੀ ਅਤੇ ਲੋਕ VOTING ਲਈ ਆਉਣ। ਅਤੇ ਮੈਂ ਫਸਟ ਸੌਂਗ ਹੀ ਆਪਣਾ ਇਹ ਰਿਕਾਰਡ ਕਰਵਾਇਆ ਸੀ ਅਤੇ ਪਰਮਾਤਮਾ ਦੀ ਕਿਰਪਾ ਨਾਲ ਬਣ ਵੀ ਵਧੀਆ ਗਿਆ ਅਤੇ ਲੋਕਾਂ ਤੱਕ ਪਹੁੰਚ ਵੀ ਗਿਆ ਅਤੇ ਹਜੇ ਵੀ ਲੋਕ ਕਾਫੀ ਪਸੰਦ ਕਰ ਰਹੇ ਨੇ।
ਇਸ ਤੋਂ ਇਲਾਵਾ ਹੋਰ ਕੀ ਕਰਦੇ ਹੋ?
ਮੈਂ ਮਤਲਬ ਵੈਸੇ ਤਾਂ ਮੇਰਾ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹਾਂ ਜੀ, ਮੈਂ ਲੈਕਚਰਰ ਫਿਜ਼ਿਕਸ ਹਾਂ ਗੌਰਮੈਂਟ ਸਕੂਲ ਹਸਨਪੁਰ ਦੇ ਵਿੱਚ। ਇਸ ਟਾਈਮ ਮੇਰੀ ਡੈਪੂਟੇਸ਼ਨ ਗਲਾਡਾ ਦੇ ਵਿੱਚ ਹੈ ਐਜ਼ ਅ ਸੈਕਟਰ ਅਫਸਰ। ਅਤੇ ਸਾਡੀ ਇੱਕ ਸਵੀਪ ਦੀ ਟੀਮ ਹੁੰਦੀ ਹੈ, ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸੀ ਵੀ ਇਸ ਸਵੀਪ ਦੀ ਟੀਮ ਦੇ ਥਰੂ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਉਹ ਐਕਟੀਵਿਟੀਜ਼ ਦੇ ਨਾਲ ਅਸੀਂ ਲੋਕਾਂ ਦੇ ਤੱਕ ਪਹੁੰਚੀਏ ਅਤੇ ਉਹ ਗੀਤ ਦੇ ਥਰੂ ਅਸੀਂ ਪਹੁੰਚੇ ਅਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਸੀਗੀ ਵੀ ਸਾਡੇ ACA sir Ojaswi sir ਨੇ ਸਾਨੂੰ ਬੜਾ ਉਤਸ਼ਾਹਿਤ ਕੀਤਾ ਅਤੇ ਸਾਨੂੰ ਹੋਰ ਬੜਾ ਉਤਸ਼ਾਹ ਉਦੋਂ ਮਿਲਿਆ ਜਦੋਂ ਇਹ 18 ਤਰੀਕ ਨੂੰ DC ma'am ਨੇ, ਸਾਕਸ਼ੀ ਸਾਹਨੀ ਮੈਮ ਨੇ MBD ਮਾਲ ਦੇ ਵਿੱਚ ਲਾਂਚ ਕੀਤਾ ਅਤੇ ਬਹੁਤ ਹੀ ਲੋਕਾਂ ਨੇ ਇੰਜੋਏ ਵੀ ਕੀਤਾ ਅਤੇ ਪਸੰਦ ਵੀ ਕੀਤਾ।
ਚਲੋ ਦੋ ਬੋਲ ਗਾ ਕੇ ਸੁਣਾ ਦੋਗੇ, ਕਿਹੜਾ ਗਾਣਾ ਜਿਹੜਾ ਤੁਸੀਂ ਤੁਹਾਡੇ
ਹਾਂਜੀ, ਮੈਂ ਸੁਣਾ ਦਿੰਦਾ ਤੁਹਾਨੂੰ।
ਛੱਡ ਕੰਮ ਸਾਰੇ, ਹੋ ਜਾ ਤੂੰ ਤਿਆਰ ਨੀ, 2024 ਦੀਆਂ ਵੋਟਾਂ ਦਾ ਤਿਉਹਾਰ ਨੀ। ਛੇਤੀ ਛੇਤੀ ਖਿੱਚ ਲੈ ਤਿਆਰੀ ਬਿੱਲੋ ਸਾਰੀ, ਛੇਤੀ ਛੇਤੀ ਖਿੱਚ ਲੈ ਤਿਆਰੀ ਬਿੱਲੋ ਸਾਰੀ, ਆਪਾਂ ਲਾਉਣੀ ਆ ਬਰੇਕ ਬੂਥ ਅੱਗੇ ਬੱਲੀਏ। ਸਾਗਰ ਦੀ ਵਹੁਟੀ ਵਾਂਗੂ ਖਿੱਚਦੀ ਸਫਾਰੀ, ਘਰਾਂ ਵਿੱਚ ਛੱਡਣੀ ਨਹੀਂ ਕੋਈ ਵੋਟ ਬੱਲੀਏ। ਸਾਗਰ ਦੀ ਵਹੁਟੀ ਵਾਂਗੂ ਖਿੱਚਦੀ ਸਫਾਰੀ, ਘਰਾਂ ਵਿੱਚ ਛੱਡਣੀ ਨਹੀਂ ਕੋਈ ਵੋਟ ਬੱਲੀਏ। ਬਹੁਤ ਬਹੁਤ ਧੰਨਵਾਦ ਜੀ।
ਮੈਡਮ, ਗਾਣਾ ਆਇਆ ਜੀ। ਤੁਹਾਡਾ ਕੀ ਰੋਲ ਹੈ ਇਸ ਗਾਣੇ 'ਚ?
ਜੀ ਬਿਲਕੁਲ। ਹਾਈ ਆਲ ਫਰੈਂਡਸ, ਪਹਿਲਾਂ ਤਾਂ ਹੋਪ ਸੋ ਸਾਰੇ ਤੁਸੀਂ ਠੀਕ ਹੋਵੋਗੇ। ਤੇ ਆਪਾਂ ਲੈ ਕੇ ਆਏ ਹਾਂ, ਗਾਣਾ ਲੈ ਕੇ ਆਏ ਹਾਂ VOTAN 2024, ਤੇ ਤੁਸੀਂ ਵੀ ਇਹ ਗਾਣਾ ਜ਼ਰੂਰ ਸੁਣਿਓ, ਕਿਉਂਕਿ ਜੋ ਇਹ ਗਾਣਾ ਲੈ ਕੇ ਆਏ ਹਾਂ, ਇਲੈਕਸ਼ਨਾਂ ਦੇ ਟਾਈਮ ਦੇ ਵਿੱਚ ਅਸੀਂ ਇਹ ਗਾਣਾ ਲੈ ਕੇ ਆਏ ਹਾਂ ਤਾਂ ਜੋ ਲੋਕਾਂ ਨੂੰ ਇਹ ਮੈਸੇਜ ਮਿਲ ਸਕੇ ਕਿ ਜੋ ਵੀ, ਚਾਹੇ ਉਹ 21 ਸਾਲ ਤੋਂ ਵੱਧ ਦੇ ਬੱਚੇ ਨੇ, ਚਾਹੇ ਉਹ ਉਸ ਤੋਂ ਬਾਅਦ ਯੂਥ ਹੈ, ਚਾਹੇ ਉਹ ਯੰਗ ਏਜ ਦੇ ਵਿੱਚ ਹੈ, ਤੇ ਜਿਹੜਾ ਵੀ ਹੈ ਸਾਰੇ ਵੋਟ ਪਾਉਣ ਜਾਓ, ਕਿਉਂਕਿ ਤੁਹਾਡਾ ਵੋਟ ਪਾਉਣ ਦਾ ਅਧਿਕਾਰ ਹੈ ਤੇ ਤੁਸੀਂ ਇਸ ਨੂੰ ਯੂਜ਼ ਕਰੋ। ਸੋ ਬਿਲਕੁਲ ਇਸ ਕਰਕੇ ਜੋ ਹੈ ਅਸੀਂ VOTAN 2024 ਗਾਣਾ ਕੱਢਿਆ ਹੈ। ਇਲੈਕਸ਼ਨ ਦੇ ਟਾਈਮ ਦਾ ਗਾਣਾ ਹੈ। ਤੁਸੀਂ ਇਹ ਗਾਣਾ ਜਦ ਦੇਖੋਗੇ, ਗਾਣਾ ਤੁਸੀਂ ਡਿਸਪਲੇ ਤੇ ਦੇਖ ਵੀ ਰਹੇ ਹੋਵੋਗੇ, ਤਾਂ ਇਹ ਗਾਣਾ ਦੇਖਿਓ ਕਿ ਕਿਸ ਤਰ੍ਹਾਂ ਲੋਕ ਉਤਸ਼ਾਹ ਦੇ ਵਿੱਚ, ਉਹਨਾਂ ਦਾ ਫੇਸ ਦੇਖਣ ਵਾਲਾ ਹੋਏਗਾ, ਜੋ ਫੇਸ ਤੇ ਰਿਐਕਸ਼ਨ ਹੈ ਕਿ ਬੜੇ ਹੀ ਉਤਸ਼ਾਹ ਦੇ ਨਾਲ ਵੋਟਾਂ ਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਦੀਵਾਲੀ ਦਾ ਤਿਉਹਾਰ ਹੁੰਦਾ, ਉਸੇ ਤਰ੍ਹਾਂ ਇਹ ਵੋਟਾਂ ਦਾ ਤਿਉਹਾਰ ਕਿਹਾ ਜਾ ਸਕਦਾ ਹੈ। ਸੋ ਇਹ ਇਲੈਕਸ਼ਨ ਨੂੰ ਲੈ ਕੇ ਗਾਣਾ ਕੱਢਿਆ। ਸੋ ਮੇਰਾ ਐਜ਼ ਏ ਮੈਂ ਐਕਟ ਕੀਤਾ ਇਹਦੇ ਵਿੱਚ, ਐਕਟਿੰਗ ਕੀਤੀ ਇਹਦੇ ਵਿੱਚ, ਇਸ ਗਾਣੇ ਨੂੰ ਰਿਪਰੈਜ਼ੈਂਟ ਕੀਤਾ ਹੈ।
ਤੁਹਾਡਾ ਰੋਲ ਕੀ ਹੈ ਵਿੱਚ?
ਤੇ ਫਸਟ ਟਾਈਮ ਮੈਂ ਇਹ ਗਾਣਾ ਕੀਤਾ, ਇਸ ਤੋਂ ਪਹਿਲਾਂ ਮੈਂ ਦੋ ਕੁ ਗਾਣੇ ਹੋਰ ਕੀਤੇ ਹੋਏ, ਬਟ ਮੈਨੂੰ ਇਹ ਮੌਕਾ ਮਿਲਿਆ ਇਲੈਕਸ਼ਨਸ ਦੇ ਲਈ, ਜੋ VOTAN 2024 ਦਾ ਗਾਣਾ ਹੈ ਤੇ ਮੈਂ ਇਹਨੂੰ ਰਿਪਰੈਜ਼ੈਂਟ ਕੀਤਾ, ਇਹਦੇ ਵਿੱਚ ਐਕਟ ਕੀਤਾ ਮੈਂ।
ਨਵੀਂ ਪਾਰੀ ਦੀ ਸ਼ੁਰੂਆਤ ਹੈ, ਕਿੱਦਾਂ ਦਾ ਲੱਗ ਰਿਹਾ?
ਹਾਂਜੀ।
ਨਵੀਂ ਪਾਰੀ ਦੀ ਸ਼ੁਰੂਆਤ ਹੈ ਐਂਟਰਟੇਨਮੈਂਟ ਇੰਡਸਟਰੀ 'ਚ, ਕਿੱਦਾਂ ਦਾ ਲੱਗ ਰਿਹਾ?
ਜੀ ਜੀ ਸਰ ਬਿਲਕੁਲ, VOTAN 2024 ਇਹ ਮੇਰਾ ਪਹਿਲਾ ਗਾਣਾ ਹੈ ਜੋ ਮੈਂ ਮਤਲਬ ਕੀਤਾ ਹੈ ਰਿਪਰੈਜ਼ੈਂਟ ਇਹਦੇ ਵਿੱਚ।
ਪਹਿਲਾ ਗਾਣਾ ਹੀ ਤੁਹਾਡਾ?
ਸੋ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੈਂ ਹੈਗਾ ਵਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਇੰਡਸਟਰੀ ਦੇ ਵਿੱਚ ਐਂਟਰੀ ਕੀਤੀ ਹੈ, ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਮੈਨੂੰ ਕਾਫੀ ਗਾਣਿਆਂ ਦੇ ਵਿੱਚ ਦੇਖੋਗੇ, ਪਰ ਇਹ ਐਂਟਰੀ ਹੈ, ਸ਼ੁਰੂਆਤ ਹੈ ਤੇ ਜ਼ਿਆਦਾ ਨਹੀਂ ਮੈਂ ਇਸ ਬਾਰੇ ਕਹੂੰਗੀ। ਇਲੈਕਸ਼ਨਾਂ ਨੂੰ ਲੈ ਕੇ ਜਿਹੜਾ ਇਹ ਗਾਣਾ VOTAN 2024 ਹੈ, ਸੋ ਤੁਸੀਂ ਦੇਖਿਓ ਜ਼ਰੂਰ, ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਵੀ ਜ਼ਰੂਰ ਦੱਸਿਓ, ਕਿਉਂਕਿ ਜਿਸ ਤਰ੍ਹਾਂ ਇਹ ਗਾਣਾ ਰਿਪਰੈਜ਼ੈਂਟ ਕੀਤਾ ਗਿਆ ਐਸਪੀ ਸਰ ਨੇ ਜੋ ਸਾਡੇ ਨਾਲ ਨੇ, ਇਹਨਾਂ ਦਾ ਮੇਨ ਰੋਲ ਹੈ, ਇਹਨਾਂ ਨੇ ਗਾਣਾ ਜਿਹੜਾ ਮੇਨ ਇਹਦੇ ਵਿੱਚ ਗਾਇਆ ਗਾਣਾ। ਸੋ ਬੜਾ ਵਧੀਆ ਮੈਨੂੰ ਲੱਗਿਆ ਇਹ ਗਾਣਾ, ਲੋਕਾਂ ਨੂੰ ਇੱਕ ਮੈਸੇਜ ਦੇ ਰਿਹਾ ਬੜਾ ਵਧੀਆ ਕਿ ਤੁਸੀਂ ਵੋਟਾਂ ਪਾਉਣ ਲਈ ਜਾਓ, ਤੁਹਾਡਾ ਆਪਣਾ ਅਧਿਕਾਰ ਹੈ, ਇਹਨੂੰ ਯੂਜ਼ ਕਰੋ।